ਜਿਹੜੇ ਲੋਕ ਖਾਂਦੇ ਨੇਗੇ ਬਾਹਰੋਂ ਦੀ, ਜਿਵੇਂ ਫਾਸਟ ਫੂਡ ਦੀ ਗੱਲ ਕਰ ਲਈਏ ਜਾਂ ਫਿਰ ਪੈਕੇਜਡ ਫੂਡ ਜਿਹੜਾ ਜ਼ਿਆਦਾ ਖਾਂਦੇ ਆ, ਉਹ ਕਿੱਥੇ ਇਫੈਕਟ ਪਾਉਂਦੀਆਂ ਨੇਗੀਆਂ ਸਾਡੀ ਬਾਡੀ ਤੇ?
ਸਾਡੀ ਬਾਡੀ ਦੇ ਸਿਸਟਮ ਨੂੰ ਡੈਮੇਜ ਕਰ ਰਿਹਾ ਹੈ। ਜਿਹੜੇ ਚਿਪਸ ਹੈਗੇ ਜਾਂ ਆਪਾਂ ਬਾਹਰੋਂ ਚੀਜ਼ਾਂ ਲੈ ਕੇ ਖਾਂਦੇ ਹਾਂ, ਸਾਨੂੰ ਲੱਗਦਾ ਹੈ ਉਹਦੇ ਨਾਲੋਂ ਬੈਟਰ ਫੂਡ ਆਪਣੇ ਘਰੇ ਅਵੇਲੇਬਲ ਹੈ, ਅਗਰ ਆਪਾਂ ਉਹਨੂੰ ਘਰੇ ਪ੍ਰਿਪੇਅਰ ਕਰਕੇ ਬਣਾਉਂਦੇ ਹਾਂ।
ਆਪਾਂ ਪਾਈਲਸ ਦੀ ਗੱਲ ਕੀਤੀ ਹੈ ਕਿ ਇਹਦੇ ਨਾਲ ਪ੍ਰੋਬਲਮਸ ਕੀ ਕੀ ਆ ਜਾਂਦੀਆਂ ਨੇ ਅੱਗੇ, ਕੀ ਕੀ ਹੋਰ ਸਵੀਅਰ ਹੋ ਸਕਦਾ ਜੇ ਅਗਰ ਟ੍ਰੀਟਮੈਂਟ ਨਹੀਂ ਹੁੰਦਾ ਇਹਦਾ ਤਾਂ?
ਪਾਈਲਸ ਦੇ ਵਿੱਚ ਕਈ ਤਰੀਕੇ ਦੀ ਪ੍ਰੋਬਲਮ ਹੁੰਦੀ ਹੈ। ਮੇਨ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹ ਹੁੰਦਾ ਪੇਨ ਹੋ ਸਕਦਾ ਉੱਥੇ ਜਾਂ ਬਲੀਡਿੰਗ ਹੋ ਸਕਦੀ ਹੈ ਤੇ ਅਕਸਰ ਲੈਟਰਿਨ 'ਚ ਖੂਨ ਆਏ। ਔਰ ਅੱਜ ਕੱਲ੍ਹ ਤੇ ਪਾਈਲਸ ਦੇ ਟ੍ਰੀਟਮੈਂਟ ਦੀ ਐਕਸੈਪਟੈਂਸ, ਮਤਲਬ ਲੋਕੀ ਛੇਤੀ ਐਕਸੈਪਟ ਕਰ ਲੈਂਦੇ ਨੇ ਕਿਉਂਕਿ ਲੇਜ਼ਰ ਨਾਲ ਇਹਦਾ ਸਰਜਰੀ ਹੋ ਜਾਂਦੀ ਹੈ। ਅਗਰ ਆਪਾਂ ਇਲਾਜ ਨਹੀਂ ਕਰਾਉਂਦੇ, ਫਿਰ ਪਾਈਲਸ ਔਰ ਕਬਜ਼ ਕਰਕੇ ਪਾਈਲਸ ਦਾ ਗ੍ਰੇਡ ਵਧੀ ਜਾਂਦਾ ਹੈ। ਜਿਹੜਾ ਅੰਦਰ ਪਾਈਲਸ ਹੈ, ਉਹ ਕਈ ਵਾਰੀ ਬਾਹਰ ਆ ਜਾਂਦਾ ਹੈ। ਫਿਰ ਵੀ ਇਲਾਜ ਨਾ ਕਰਾਵਾਂ ਤੇ ਪਾਈਲਸ ਕਦੀ ਕਦੀ ਗੈਂਗਰੀਨ ਹੋ ਜਾਂਦੇ ਆ, ਸੜ ਜਾਂਦੇ ਨੇ, ਸਟੂਲ ਪਾਸ ਕਰਨ 'ਚ ਪੇਸ਼ੈਂਟ ਨੂੰ ਦਿੱਕਤ ਹੁੰਦੀ ਹੈ, ਉੱਥੇ ਪਸ ਪੈ ਸਕਦੀ ਹੈ। ਪਾਈਲਸ ਔਰ ਕਬਜ਼ ਦੀ ਬਿਮਾਰੀ ਦਾ ਟਾਈਮ ਰਹਿੰਦੇ ਇਲਾਜ ਨਾ ਕਰਾਵਾਂ।
ਜਿਹੜੇ ਲੋਕ ਖਾਂਦੇ ਨੇਗੇ ਬਾਹਰੋਂ ਦੀ, ਜਿਵੇਂ ਫਾਸਟ ਫੂਡ ਦੀ ਗੱਲ ਕਰ ਲਈਏ ਜਾਂ ਫਿਰ ਪੈਕੇਜਡ ਫੂਡ ਜਿਹੜਾ ਜ਼ਿਆਦਾ ਖਾਂਦੇ ਆ, ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਚਿਪਸ ਜਾਂ ਕੁਰਕੁਰੇ ਜਾਂ ਇਦਾਂ ਦੀ ਚੀਜ਼ਾਂ ਜਿਹੜੀਆਂ ਬਹੁਤ ਪਸੰਦ ਹੁੰਦੀਆਂ ਨੇ, ਉਹ ਕਿੱਥੇ ਇਫੈਕਟ ਪਾਉਂਦੀਆਂ ਨੇਗੀਆਂ ਸਾਡੀ ਬਾਡੀ ਤੇ?
ਭਾਈ, ਸਾਡੀ ਤੇ ਇਹ ਸੋਚ ਹੈ ਕਿ ਇਹਨਾਂ ਦਾ ਚੰਗਾ ਇਫੈਕਟ ਨਹੀਂ ਹੁੰਦਾ, ਲੇਕਿਨ ਅੱਜ ਕੱਲ੍ਹ ਬੱਚਿਆਂ ਨੂੰ ਇਸ ਚੀਜ਼ ਤੋਂ ਦੂਰ ਰੱਖਣਾ ਬਹੁਤ ਮੁਸ਼ਕਿਲ ਹੈ। ਤੇ ਇਹ ਚੀਜ਼ਾਂ ਅਸੀਂ ਇਹ ਮੰਨ ਕੇ ਚੱਲ ਸਕਦੇ ਹਾਂ ਕਿ 10 ਦਿਨਾਂ 'ਚ ਇੱਕ ਵਾਰੀ ਅਗਰ ਕੋਈ ਬੰਦਾ ਵਰਤਦਾ ਹੈ ਤਾਂ ਠੀਕ ਹੈ, ਉਹ ਵੀ ਮੋਡਰੇਸ਼ਨ 'ਚ ਕਿ ਥੋੜ੍ਹਾ ਅਮਾਉਂਟ। ਬਾਕੀ ਰੋਜ਼-ਰੋਜ਼ ਇਹ ਫਾਸਟ ਫੂਡ ਵਾਲਾ ਕਲਚਰ ਜਿਹੜਾ ਹੈ, ਇਹ ਸਾਡੀ ਬਾਡੀ ਦੇ ਸਿਸਟਮ ਨੂੰ ਡੈਮੇਜ ਕਰ ਰਿਹਾ ਹੈ। ਜਿਹੜੇ ਚਿਪਸ ਹੈਗੇ ਜਾਂ ਆਪਾਂ ਬਾਹਰੋਂ ਚੀਜ਼ਾਂ ਲੈ ਕੇ ਖਾਂਦੇ ਹਾਂ, ਸਾਨੂੰ ਲੱਗਦਾ ਹੈ ਉਹਦੇ ਨਾਲੋਂ ਬੈਟਰ ਫੂਡ ਆਪਣੇ ਘਰੇ ਅਵੇਲੇਬਲ ਹੈ, ਅਗਰ ਆਪਾਂ ਉਹਨੂੰ ਘਰੇ ਪ੍ਰਿਪੇਅਰ ਕਰਕੇ ਬਣਾਉਂਦੇ ਹਾਂ। ਸਾਨੂੰ ਉਹਦੀ ਕੁਆਲਿਟੀ ਦੇ ਬਾਰੇ ਪਤਾ ਹੁੰਦਾ ਹੈ ਤੇ ਉਹਦਾ ਪ੍ਰੈਪਰੇਸ਼ਨ ਦਾ ਤਰੀਕਾ ਜਿਹੜਾ ਹੈ, ਸਾਨੂੰ ਫਰੈਸ਼ ਔਰ ਹਾਈਜੀਨਿਕ ਚੀਜ਼ ਜ਼ਿਆਦਾ ਮਿਲਦੀ ਹੈ ਅਗਰ ਆਪਾਂ ਘਰੇ ਟਰਾਈ ਕਰਦੇ ਹਾਂ। ਫਿਰ ਵੀ ਅਗਰ ਕੋਈ ਬਾਹਰਲਾ ਫਾਸਟ ਫੂਡ ਖਾਣਾ ਹੈ ਤੇ 10 ਦਿਨਾਂ 'ਚ ਇੱਕ ਵਾਰੀ ਮੈਨੂੰ ਲੱਗਦਾ ਹੈ ਆਪਣੇ ਸ਼ੌਕ ਵਾਸਤੇ ਖਾ ਸਕਦੇ ਹਾਂ, ਬਟ ਉਹ ਸਾਡੀ ਮੇਨ ਡੇਲੀ Diet ਨਹੀਂ ਹੋਣੀ ਚਾਹੀਦੀ ਹੈ।
ਆਪਾਂ ਪਾਈਲਸ ਦੀ ਗੱਲ ਕੀਤੀ ਹੈ ਕਿ ਇਹਦੇ ਨਾਲ ਪ੍ਰੋਬਲਮਸ ਕੀ ਕੀ ਆ ਜਾਂਦੀਆਂ ਨੇ ਅੱਗੇ, ਕੀ ਕੀ ਹੋਰ ਸਵੀਅਰ ਹੋ ਸਕਦਾ ਜੇ ਅਗਰ ਟ੍ਰੀਟਮੈਂਟ ਨਹੀਂ ਹੁੰਦਾ ਇਹਦਾ ਤਾਂ?
ਪਾਈਲਸ ਦੇ ਵਿੱਚ ਕਈ ਤਰੀਕੇ ਦੀ ਪ੍ਰੋਬਲਮ ਹੁੰਦੀ ਹੈ। ਮੇਨ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹ ਹੁੰਦਾ ਪੇਨ ਹੋ ਸਕਦਾ ਉੱਥੇ ਜਾਂ ਬਲੀਡਿੰਗ ਹੋ ਸਕਦੀ ਹੈ ਤੇ ਅਕਸਰ ਲੈਟਰਿਨ 'ਚ ਖੂਨ ਆਏ, ਇਹ ਚੀਜ਼ ਦੇਖ ਕੇ ਪੇਸ਼ੈਂਟ ਡਰ ਜਾਂਦੇ ਹੈ। ਤੇ ਪਾਈਲਸ ਦੇ ਵਿੱਚ ਤੇ ਲੋਕੀ ਇਲਾਜ ਵਾਸਤੇ ਕਾਫੀ ਆਉਂਦੇ ਆ ਔਰ ਜਿਹੜਾ ਵੀ ਆਪਾਂ ਟ੍ਰੀਟਮੈਂਟ ਉਹਨੂੰ ਦੱਸਦੇ ਹਾਂ, ਉਸ ਨੂੰ ਫੋਲੋ ਕਰਦੇ ਹਾਂ। ਔਰ ਅੱਜ ਕੱਲ੍ਹ ਤੇ ਪਾਈਲਸ ਦੇ ਟ੍ਰੀਟਮੈਂਟ ਦੀ ਐਕਸੈਪਟੈਂਸ, ਮਤਲਬ ਲੋਕੀ ਛੇਤੀ ਐਕਸੈਪਟ ਕਰ ਲੈਂਦੇ ਨੇ ਕਿਉਂਕਿ ਲੇਜ਼ਰ ਨਾਲ ਇਹਦਾ ਸਰਜਰੀ ਹੋ ਜਾਂਦੀ ਹੈ। 99% ਚਾਂਸ ਹੁੰਦਾ ਹੈ ਕਿ ਲੇਜ਼ਰ ਕਰਾਉਣ ਤੋਂ ਬਾਅਦ ਪੇਸ਼ੈਂਟ ਨੂੰ ਕੋਈ ਤਕਲੀਫ ਨਹੀਂ ਆਉਂਦੀ। 1% ਚਾਂਸ ਹੁੰਦਾ ਹੈ ਕਿ ਲੇਜ਼ਰ ਕਰਕੇ ਕੋਈ ਜ਼ਖਮ ਬਣ ਜਾਏ ਅੰਦਰ, 100 'ਚ ਕੋਈ ਇੱਕ ਬੰਦਾ ਹੋ ਸਕਦਾ ਹੈ। 99% ਲੇਜ਼ਰ ਦੀ ਐਕਸੈਪਟੈਂਸ ਇੰਨੀ ਚੰਗੀ ਹੈ, ਟ੍ਰੀਟਮੈਂਟ ਕੰਪਲੀਟ ਹੋ ਜਾਂਦਾ ਹੈ। ਅਗਰ ਆਪਾਂ ਇਲਾਜ ਨਹੀਂ ਕਰਾਉਂਦੇ, ਫਿਰ ਪਾਈਲਸ ਔਰ ਕਬਜ਼ ਕਰਕੇ ਪਾਈਲਸ ਦਾ ਗ੍ਰੇਡ ਵਧੀ ਜਾਂਦਾ ਹੈ। ਜਿਹੜਾ ਅੰਦਰ ਪਾਈਲਸ ਹੈ, ਉਹ ਕਈ ਵਾਰੀ ਬਾਹਰ ਆ ਜਾਂਦਾ ਹੈ। ਆਪਾਂ ਫਿਰ ਵੀ ਇਲਾਜ ਨਾ ਕਰਾਵਾਂ ਤੇ ਉਹਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਫਿਰ ਵੀ ਇਲਾਜ ਨਾ ਕਰਾਵਾਂ ਤੇ ਪਾਈਲਸ ਕਦੀ ਕਦੀ ਗੈਂਗਰੀਨ ਹੋ ਜਾਂਦੇ ਆ, ਸੜ ਜਾਂਦੇ ਨੇ, ਸਟੂਲ ਪਾਸ ਕਰਨ 'ਚ ਪੇਸ਼ੈਂਟ ਨੂੰ ਦਿੱਕਤ ਹੁੰਦੀ ਹੈ, ਉੱਥੇ ਪਸ ਪੈ ਸਕਦੀ ਹੈ, ਫਿਸਚੂਲਾ ਬਣ ਸਕਦਾ ਹੈ, ਫਿਸ਼ਰ ਬਣ ਸਕਦਾ ਹੈ। ਇਹ ਚੀਜ਼ਾਂ ਹੁੰਦੀਆਂ ਅਗਰ ਆਪਾਂ ਪਾਈਲਸ ਔਰ ਕਬਜ਼ ਦੀ ਬਿਮਾਰੀ ਦਾ ਟਾਈਮ ਰਹਿੰਦੇ ਇਲਾਜ ਨਾ ਕਰਾਵਾਂ, ਉਹਨੂੰ ਵਧਣ ਦਾ ਮੌਕਾ ਦੇਵਾਂ।
ਕੁਝ ਲੋਕਾਂ ਨੂੰ ਨਾ ਜਿਵੇਂ ਐਲਕੋਹਲ ਦੀ ਬਹੁਤ ਆਦਤ ਹੁੰਦੀ ਹੈ ਤੇ ਪਾਈਲਸ ਦੇ ਵਿੱਚ ਉਹ ਕਿੰਨਾ ਕੁ ਆਪਣਾ ਰੋਲ ਪਲੇ ਕਰਦਾ?
ਦੇਖੋ ਜੀ, ਐਲਕੋਹਲ ਤੇ ਹਰ ਪਾਸੇ ਕੋਈ ਨਾ ਕੋਈ ਰੋਲ ਪਲੇ ਕਰਦਾ ਹੈ। ਐਲਕੋਹਲ ਨਾਲ ਕਈ ਵਾਰੀ ਕੀ ਹੁੰਦਾ ਹੈ ਕਿ ਲਿਵਰ ਡੈਮੇਜ ਹੁੰਦਾ ਹੈ, ਜਿਹਦੇ ਕਰਕੇ ਸਪੈਸ਼ਲ ਕਿਸਮ ਦੇ ਪਾਈਲਸ ਵਰਗੀ ਦਿਖਣ ਲਾਇਕ ਇਦਾਂ ਦੀ ਬਿਮਾਰੀ ਹੁੰਦੀ ਹੈ ਜਿਹੜੀ ਦੇਖਣ ਨੂੰ ਪਾਈਲਸ ਹੀ ਲੱਗਦੀ ਹੈ, ਬਟ ਟੈਕਨੀਕਲੀ ਉਹ ਥੋੜੀ ਜਿਹੀ ਡਿਫਰੈਂਟ ਹੁੰਦੀ ਹੈ, ਲੇਕਿਨ ਪੇਸ਼ੈਂਟ ਨੂੰ ਸੇਮ ਲੱਗਦੀ ਕਿਉਂਕਿ ਨੁਕਸ ਉਹੀ ਹੁੰਦਾ ਹੈ ਕਿ ਜਦੋਂ ਸਟੂਲ ਪਾਸ ਕਰਦਾ ਹੈ ਤਾਂ ਉਹਦੇ ਵਿੱਚ ਬਲੱਡ ਆਉਂਦਾ ਹੈ। ਤੇ ਅਗਰ ਕਿਸੇ ਨੂੰ ਪਾਈਲਸ ਹੈ ਤੇ ਪਹਿਲੇ ਤਾਂ ਉਹਨੂੰ ਇਹ ਚੈੱਕ ਕਰਨਾ ਪੈਂਦਾ ਹੈ ਕਿ ਇਹ ਐਲਕੋਹਲ ਕਰਕੇ ਹੈ ਜਾਂ ਇਹ ਕਬਜ਼ ਕਰਕੇ ਹੈ। ਲੇਕਿਨ ਜਿਸ ਵੀ ਕਾਰਨ ਤੇ ਹੈ, ਐਲਕੋਹਲ ਦੇ ਵਿੱਚ ਅਗਰ ਐਲਕੋਹਲ ਕਰਕੇ ਹੋ ਰਿਹਾ ਹੈ, ਫਿਰ ਤਾਂ ਐਲਕੋਹਲ ਬੰਦ ਕੀਏ ਬਗੈਰ ਠੀਕ ਹੀ ਨਹੀਂ ਹੋਏਗਾ ਜੀ, ਉਹਨੂੰ ਜ਼ਰੂਰ ਬੰਦ ਕਰਨਾ ਹੈ। ਲੇਕਿਨ ਅਗਰ ਪਾਈਲਸ ਕਰਕੇ, ਕਬਜ਼ ਕਰਕੇ ਪਾਈਲਸ ਹੋ ਰਹੇ ਹੈ, ਸਾਨੂੰ ਲੱਗਦਾ ਹੈ ਕਿ ਜਿਹੜੀ ਮੈਡੀਸਿਨਸ ਆਪਾਂ ਦੇ ਰਹੇ ਹਾਂ ਜਾਂ ਬੈਟਰ ਲਾਈਫ ਸਟਾਈਲ ਵਾਸਤੇ ਪੇਸ਼ੈਂਟ ਨੂੰ ਐਲਕੋਹਲ ਤੇ ਕੋਸ਼ਿਸ਼ ਕਰਨੀ ਚਾਹੀਦੀ ਬੰਦ ਹੋ ਜਾਏ। ਅਗਰ ਨਹੀਂ ਬੰਦ ਕਰ ਸਕਦਾ, ਕਈ ਲੋਕੀ ਇਦਾਂ ਦੇ ਹੁੰਦੇ ਜਿਹੜੇ ਕਹਿੰਦੇ ਜੀ ਅਸੀਂ ਨਹੀਂ ਬੰਦ ਕਰ ਸਕਦੇ, ਤੇ ਅਸੀਂ ਇਹ ਜ਼ਰੂਰ ਕਹਿੰਦੇ ਕਿ ਉਹਨੂੰ ਬਿਲਕੁਲ ਘੱਟ ਤੋਂ ਘੱਟ ਲੈਵਲ ਤੇ ਲੈ ਕੇ ਆਓ, ਤਾਂ ਕਿ ਜਿਹੜਾ ਆਪਾਂ ਬਾਕੀ ਪਾਈਲਸ ਦਾ ਟ੍ਰੀਟਮੈਂਟ ਕਰ ਰਹੇ ਹਾਂ ਉਹ ਇਫੈਕਟਿਵ ਹੋਏ ਤਾਂ ਉਹਨੂੰ ਰਿਲੀਫ ਵਧੀਆ ਮਿਲੇ।
ਸਰ, ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਅਗਰ ਤਾਂ ਹਰਨੀਆ ਦੀ ਇੱਕ ਪ੍ਰੋਬਲਮ ਜਿਹੜੀ ਹੈ ਕਈ ਪੇਸ਼ੈਂਟਸ ਹੁੰਦੀ ਹੈ, ਉਹ ਮੈਂ ਜ਼ਰੂਰ ਚਾਹਾਂਗਾ ਇੱਕ ਵਾਰੀ ਦੱਸੋ ਕਿ ਹਰਨੀਆ ਕੀ ਹੁੰਦਾ ਹੈ ਤੇ ਉਹਦੇ ਨਾਲ ਕੀ ਪ੍ਰੋਬਲਮ ਜਿਹੜੀ ਹੈ ਉਹ ਰੇਜ਼ ਹੋ ਸਕਦੀ।
ਹਰਨੀਆ ਦਾ ਮਤਲਬ ਹੈ ਕਿ ਸਾਡੀ ਜਿਹੜੀ ਪੇਟ ਦੀ ਇਹ ਦੀਵਾਰ ਹੈ, ਉਹਦੇ ਵਿੱਚ ਜਿਹੜੀ ਮਸਲਸ ਨੇ ਇਹਨੂੰ ਰੋਕ ਕੇ ਰੱਖਿਆ ਹੋਇਆ ਹੈ ਅੰਤੜੀਆਂ ਨੂੰ ਅੰਦਰ, ਕਿਤੇ ਨਾ ਕਿਤੇ ਇਸ ਦੀਵਾਰ ਦੇ ਵਿੱਚ ਛੇਦ ਹੋ ਜਾਏ, ਯਾਨੀ ਮਸਲ ਵੀਕ ਹੋ ਜਾਏ ਔਰ ਇੱਕ ਓਪਨਿੰਗ ਹੋ ਗਈ, ਤੇ ਇਸ ਜਿਹੜਾ ਛੇਦ ਬਣਿਆ ਇਹਨੂੰ ਆਪਾਂ ਹਰਨੀਆ ਕਹਿੰਦੇ ਹਾਂ। ਤੇ ਇਹਦੇ 'ਚ ਹੁੰਦਾ ਕਿ ਜਦੋਂ ਛੇਦ ਹੋ ਗਿਆ ਤੇ ਉਹ ਜਿਹੜੀ ਅੰਤੜੀ ਹੈ ਜਿਨ੍ਹਾਂ ਨੂੰ ਢਿੱਡ ਦੇ ਵਿੱਚ ਹੋਣਾ ਚਾਹੀਦਾ, ਉਹ ਫਿਰ ਇਸ ਛੇਦ ਰਾਹੀਂ ਬਾਹਰ ਨਿਕਲਣ ਲੱਗ ਜਾਂਦੀ ਹੈ। ਤੇ ਬਾਹਰੋਂ ਜਦੋਂ ਆਪਾਂ ਦੇਖਾਂਗੇ ਤੇ ਸਾਨੂੰ ਲੱਗੇਗਾ ਜਿਵੇਂ ਇੱਕ ਬਾਲ ਵਰਗੀ ਸਵੈਲਿੰਗ ਹੋ ਗਈ ਹੈ। ਇਸ ਚੀਜ਼ ਨੂੰ ਅਸੀਂ ਹਰਨੀਆ ਕਹਿੰਦੇ ਹਾਂ। ਇਹਦੇ ਵਿੱਚ ਵੀ ਬਹੁਤ ਜ਼ਰੂਰੀ ਹੈ ਕਿ ਟਾਈਮ ਰਹਿੰਦੇ ਇਹਦਾ ਇਲਾਜ ਹੋ ਜਾਏ, ਕਿਉਂਕਿ ਅਗਰ ਆਪਾਂ ਇਲਾਜ ਨਹੀਂ ਕਰਦੇ ਤੇ ਜਿਹੜੀ ਅੰਤੜੀ ਹੈ ਉਹ ਬਾਹਰ ਆਈ ਜਾਊਗੀ, ਮਸਲ ਨੂੰ ਹੋਰ ਡੈਮੇਜ ਕਰੀ ਜਾਊਗੀ, ਮਸਲ ਵੀਕ ਹੋਈ ਜਾਊਗੀ, ਹਰਨੀਆ ਦਾ ਸਾਈਜ਼ ਵਧੀ ਜਾਊਗਾ। ਔਰ ਕਈ ਵਾਰੀ ਇਦਾਂ ਵੀ ਹੁੰਦਾ ਹੈ ਕਿ ਅੰਤੜੀ ਜਿਹੜੀ ਬਾਹਰ ਆਈ ਉਹ ਡੈਮੇਜ ਹੋ ਜਾਏ, ਉਹ ਹਰਨੀਆ ਦੇ ਵਿੱਚ ਫਸ ਜਾਏ, ਜਿਹਨੂੰ ਆਪਾਂ ਕਹਿੰਦੇ ਹਾਂ ਆਬਸਟਰਕਟਡ ਹਰਨੀਆ ਜਾਂ ਸਟ੍ਰੈਂਗੂਲੇਟਡ ਹਰਨੀਆ। ਅਗਰ ਇੱਕ ਵਾਰੀ ਅੰਤੜੀ ਉੱਥੇ ਡੈਮੇਜ ਹੋ ਜਾਂਦੀ ਹੈ, ਫਿਰ ਉਹ ਜਿਹੜਾ ਬਿਮਾਰੀ ਹੈ, ਉਹਦਾ ਲੈਵਲ ਹੀ ਚੇਂਜ ਹੋ ਜਾਂਦਾ ਹੈ। ਉਹ ਹਰਨੀਆ ਕੰਪਲਿਕੇਟਡ ਹਰਨੀਆ ਹੋ ਜਾਂਦਾ ਹੈ ਔਰ ਉਹ ਡੈਮੇਜ ਉਹ ਅੰਤੜੀਆਂ 'ਚ ਸਾਰਾ ਡੈਮੇਜ ਸਪਰੈਡ ਕਰ ਸਕਦਾ ਹੈ। ਅੰਤੜੀ ਨੂੰ ਡੈਮੇਜ ਹੋਣ ਕਰਕੇ ਫਿਰ ਉਹਦਾ ਇਲਾਜ ਹੋਰ ਕੰਪਲਿਕੇਟਡ ਔਰ ਇੱਕ ਸਟੈਪ 'ਚ ਨਾ ਹੋ ਕਰਕੇ ਕਈ ਵਾਰੀ ਸਾਨੂੰ ਦੋ ਸਟੈਪ 'ਚ ਉਹ ਆਪਰੇਸ਼ਨ ਕਰਕੇ ਉਹਨੂੰ ਠੀਕ ਕਰਨਾ ਪੈਂਦਾ ਹੈ। ਤੇ ਇਸ ਕਰਕੇ ਹਰਨੀਆ ਵੀ ਇੱਕ ਇੱਦਾਂ ਦੀ ਚੀਜ਼ ਹੈ ਜਿਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਟਾਈਮ ਰਹਿੰਦੇ ਉਹਦਾ ਇਲਾਜ ਕਰਨਾ ਚਾਹੀਦਾ। ਔਰ ਉਹ ਇਲਾਜ ਉਹਦਾ ਬੜਾ ਸਿੰਪਲ ਹੈ ਕਿ ਜਿਹੜੀ ਅੰਤੜੀ ਹੈ, ਉਹਨੂੰ ਵਾਪਸ ਆਪਣੀ ਪੋਜੀਸ਼ਨ ਤੇ ਰੱਖ ਕੇ ਜਿਹੜਾ ਛੇਦ ਹੈ, ਇਹਨੂੰ ਟਾਂਕੇ ਔਰ ਜਾਲੀ ਨਾਲ ਬੰਦ ਕਰ ਦਿਓ। ਜਦੋਂ ਇਹ ਬੰਦ ਹੋ ਜਾਂਦਾ ਹੈ, ਫਿਰ ਪ੍ਰੋਬਲਮ ਕੰਟਰੋਲ ਹੋ ਜਾਂਦੀ ਹੈ।